ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਉੱਤੇ ਖੜੇ ਆ ਨਾ, ਜਿਹੜੇ ਵੀਰ ਨੂੰ ਟਰੈਕਟਰ ਚਾਹੀਦਾ ਹੁੰਦਾ ਤਾਂ ਇੱਥੇ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਪਲਾਟ ਨੰਬਰ ਇੱਕ ਦੇ ਵਿੱਚ ਟਰੈਕਟਰ ਜਿਹੜੇ ਖੜੇ ਹੁੰਦੇ ਨੇ, ਤੁਸੀਂ ਦੇਖ ਸਕਦੇ ਜਮਾਂ ਨਵੇਂ ਨਵੇਂ। ਇੱਥੋਂ ਚਾਰ ਪੰਜ ਟਰੈਕਟਰ ਜਿਹੜਾ ਸੇਲ ਹੋ ਗਏ ਅੱਜ, ਵੀਹ ਬਾਈ ਮਾਡਲ ਸਵਰਾਜ ਹੀ ਜਿਹੜੇ ਜਮਾਂ ਨਵੇਂ ਨਵੇਂ ਹੋ ਗਏ। ਜਿਵੇਂ ਆਹ ਹੌਲੈਂਡ ਖੜਾ ਹੈਗਾ, ਇਸੇ ਲੋਟ ਹਾਰ ਪਾਏ ਹੋਏ ਸੀ। ਜੇ ਕਿਸੇ ਨੂੰ ਇਹ ਟਰੈਕਟਰ ਚਾਹੀਦਾ ਤਾਂ ਕੰਟੈਕਟ ਕਰ ਸਕਦਾ ਮਿੱਤਰੋ, ਨੰਬਰ ਸੱਤਰ ਅਠੱਤਰ ਜ਼ੀਰੋ ਉਨਾਹਠ ਗਿਆਰਾਂ। ਤੇ ਹੌਲੈਂਡ ਆਪਣਾ ਜੌਂਡੀਅਰ ਤਰਵੰਜਾ ਦਸ, ਅੱਠ ਸੌ ਪਚਵੰਜਾ ਸਾਰੇ। ਤੇ ਆਹ ਖੜਾ ਦਸ ਮਾਡਲ ਅੱਠ ਸੌ ਪਚਵੰਜਾ ਤੇ ਆਹ ਸਤਾਰਾਂ ਮਾਡਲ ਆ ਤੇ ਆਈਸ਼ਰ ਆ ਗਿਆ ਇੱਧਰ ਤਲਵੰਡੀ, ਜਿਹੜਾ ਛੋਟਾ ਟਰੈਕਟਰ ਵੱਧ ਚੱਲਦਾ ਹੈਗਾ। ਨੜਿਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ ਆਈਸ਼ਰ ਦੀ। ਮਿੱਤਰੋ, ਬਹੁਤ ਚੰਗਾ ਟਰੈਕਟਰ ਆ, ਪੂਰਾ ਸਾਫ਼ ਹੈਗਾ। ਆਈਸ਼ਰ ਦੋ ਸੌ ਇਕਤਾਲੀ ਐਨ ਸੀ, ਟਾਇਰ ਨਵੇਂ ਨੇ। ਜੌਂਡੀਅਰ ਆ ਗਿਆ, ਅਠਾਰਾਂ ਉੱਨੀ ਮਾਡਲ, ਸੱਤ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਮਿੱਤਰੋ, ਬਾਕੀ ਮੌਕੇ ਤੇ ਹੋਈ। ਟਰੈਕਟਰ ਬਹੁਤ ਜ਼ਿਆਦਾ ਸੋਹਣਾ, ਨਾਲ ਦੇ ਟਾਇਰਾਂ ਦੇ ਵਿੱਚ ਆ, ਸੱਤਰ ਪੈਸੇ ਟਾਇਰ ਨਾਲ ਦੇ ਟਰੈਕਟਰ ਦੇ ਖੜੇ ਆ। ਫਸਟ ਓਨਰ ਹੈਗਾ ਤੇ ਪੰਜਾਬ ਨੰਬਰ ਹੈਗਾ ਤੇ ਪਹਿਲੇ ਘਰੇ ਟਰੈਕਟਰ ਖੜਾ ਮਿੱਤਰੋ। ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰ ਸਕਦਾ। ਸੱਤ ਸੌ ਪੈਂਤੀ ਸਵਰਾਜ ਖੜਾ ਤੋਂ ਬਾਅਦ, ਚਾਰ ਮਾਡਲ, ਦੋ ਲੱਖ ਪੰਜ ਹਜ਼ਾਰ ਰੁਪਈਆ ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ ਸਵਰਾਜ ਸੱਤ ਸੌ ਪੈਂਤੀ ਦੀ। ਫਾਰਮ ਟਰੈਕ ਸੱਠ, ਗਿਆਰਾਂ ਮਾਡਲ, ਤਿੰਨ ਲੱਖ ਦਸ ਹਜ਼ਾਰ ਰੁਪਈਆ ਇਹਦੀ ਡਿਮਾਂਡ ਜਿਹੜੀ ਰੱਖੀ ਹੋਈ ਆ। ਤੇ ਫਾਰਮ ਟਰੈਕ ਇੱਧਰਲੀ ਸਾਈਡ ਤੇ ਆ ਗਿਆ ਹੋਰ, ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਫਾਰਮ ਟਰੈਕ ਸੱਠ ਵਾਲੇ। ਲਓ ਜੀ, ਕਰੋ ਚੈੱਕ, ਛੇ ਮਾਡਲ ਆ, ਦੋ ਪੈਂਹਠ ਡਿਮਾਂਡ ਆ। ਤੇ ਮਹਿੰਦਰਾ ਦੋ ਸੌ ਪੈਂਹਠ ਡੀ I, ਛਿਆਨਵੇਂ ਮਾਡਲ, ਇੱਕ ਲੱਖ ਅਠਤਾਲੀ ਹਜ਼ਾਰ ਰੁਪਈਆ, ਛਿਆਨਵੇਂ ਮਾਡਲ ਦਾ ਇੱਕ ਅਠਤਾਲੀ। ਫਾਰਮ ਟਰੈਕ ਮਿੱਤਰੋ ਫੇਰ ਸੱਠ ਆ ਗਿਆ ਨਵੇਂ ਟਾਇਰਾਂ ਦੇ ਵਿੱਚ, ਸੱਤ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਇੱਧਰ ਨੂੰ ਜਿਹੜੇ ਛੋਟੇ ਟਰੈਕਟਰਾਂ ਦੀ ਡਿਮਾਂਡ ਬਹੁਤ ਵੱਧ ਆ ਤਲਵੰਡੀ ਸਾਬੋ ਕੰਨੀ, ਤੁਸੀਂ ਦੇਖ ਸਕਦੇ ਹੋਗੇ ਨਾ। ਤੇ ਹੁਣ ਟਰੈਕਟਰਾਂ ਦੇ ਵੱਡਿਆਂ ਦੀ ਵੀ ਇੱਧਰ ਨੂੰ ਗਿਣਤੀ ਵਧੀਆ ਹੋ ਗਈ ਅੱਜ, ਮਤਲਬ ਘੱਟ ਲੱਗਦਾ ਵੀ ਅੱਜ ਪੰਜ ਛੇ ਟਰੈਕਟਰ ਸੀ ਜਿਹੜੇ ਸਵਰਾਜ ਅੱਠ ਸੌ ਪਚਵੰਜਾ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ ਮਾਡਲ ਤੱਕ ਸੀ ਜਿਹੜੇ, ਪੰਜੇ ਟਰੈਕਟਰ ਮਿੱਤਰੋ ਸੇਲ ਹੋ ਗਏ। ਸਵਰਾਜ ਅੱਠ ਸੌ ਪਚਵੰਜਾ ਹੌਲੈਂਡ ਦੀ ਟਰਾਈ ਚੱਲੀ ਜਾਂਦੀ ਹੈ, ਜੌਂਡੀਅਰਾਂ ਦੀ ਜਿਹੜੀ ਟਰਾਈ ਆ ਉਹ ਚੱਲੀ ਜਾਂਦੀ ਸੀ ਅੱਜ। ਜੌਂਡੀਅਰ ਤਰਵੰਜਾ ਦਸ ਵੀ ਥੋੜੇ ਘੱਟ ਹੀ ਸੀ ਟਰੈਕਟਰ, ਦੋ ਕੀ ਸੀਗੇ। ਤੇ ਇਧਰ ਚੌਦਾਂ ਮਾਡਲ ਖੜਾ, ਹਰਿਆਣਾ ਨੰਬਰ ਅੱਜ ਹਨਾ। ਤੇ ਬਾਕੀ ਆਹ ਖੜਾ ਮਿੱਤਰੋ ਸਵਰਾਜ ਸੱਤ ਸੌ ਪੈਂਤੀ, ਇੱਕ ਚਾਲੀ ਡਿਮਾਂਡ ਆ, ਸਤਾਨਵੇਂ ਮਾਡਲ ਆ, ਫੁੱਲ ਕੰਮ ਹੋਇਆ ਇੰਜਨ ਗੇਅਰ ਦਾ। ਤੇ ਸੱਤੀ ਦਸ ਜੇ ਕਿਸੇ ਨੇ ਤਿਆਰ ਕਰਵਾਉਣਾ ਹੁੰਦਾ, ਇੱਕ ਲੱਖ ਪਝੱਤਰ ਹਜ਼ਾਰ, ਇਕਾਨਵੇਂ ਮਾਡਲ ਦੀ। ਤੇ ਆਹ ਗਿਆ ਸੱਤ ਸੌ ਚੌਵੀ ਐਫ ਈ, ਦੋ ਹਜ਼ਾਰ ਇੱਕ ਮਾਡਲ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਇਹ ਖੜਾ। ਤੇ ਆਹ ਖੜਾ ਮਿੱਤਰੋ ਅਠਾਸੀ ਮਾਡਲ, ਇੱਕ ਚਾਲੀ, ਅਠਾਸੀ ਮਾਡਲ ਦਾ ਡਿਮਾਂਡ ਜਿਹੜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੱਖੀ ਹੋਈ ਆ। ਤੇ ਫਾਰਮ ਟਰੈਕ ਸੱਠ ਹੈ ਤੇ ਸੱਠ ਬਹੁਤ ਜ਼ਿਆਦਾ ਮਿੱਤਰੋ, ਆਹ ਵੀ ਸੱਠ ਖੜਾ ਗਾ। ਤੇ ਟਰਾਲੀਆਂ ਆ ਗਈਆਂ ਇਧਰਲੀ ਸਾਈਡ ਤੇ, ਦੇਖੋ ਮਿੱਤਰੋ, ਗਿਆਰਾਂ ਦਾ ਦਸ ਹੀ ਆ। ਤੇ ਜਿਹੜੀ ਇਹਦੀ ਡਿਮਾਂਡ ਆ ਗਈ, ਡਿਮਾਂਡ ਲਿਖੀ ਨਹੀਂ ਹੋਈ ਨਾ, ਉਹ ਟਰਾਲੀ ਦੀ ਲਿਖੀ ਆ ਨਾ ਇਹਦੀ ਲਿਖੀ ਆ। ਤੇ ਕੰਟੈਕਟ ਕਰ ਸਕਦੇ ਹੋ। ਸੱਤ ਸੌ ਚੁਤਾਲੀ ਖੜਾ ਮਿੱਤਰੋ, ਦੋ ਮਾਡਲ ਆ, ਇੱਕ ਨੱਬੇ ਦਾ। ਤੇ ਆਹ ਖੜੀਆਂ ਨੇ ਟਰਾਲੀਆਂ, ਇੱਕ ਲੱਖ ਬਿਆਲੀ ਹਜ਼ਾਰ ਰੁਪਈਆ, ਇੱਕ ਲੱਖ ਸੱਠ ਹਜ਼ਾਰ ਰੁਪਈਏ ਦੀ ਆਹ ਟਰਾਲੀ ਆ ਤੇ ਇੱਕ ਬਿਆਲੀ ਦੀ ਆਹ ਟਰਾਲੀ ਆ। ਤੇ ਮੇਨ ਮਿੱਤਰੋ ਚੌਂਕ ਆਂਦਾ ਇੱਥੇ ਆਪਣੀ ਜਿਹੜੀ ਮੰਡੀ ਆ, ਹਰ ਬੁੱਧਵਾਰ ਨੂੰ ਜਿਹੜੀ ਉਹ ਲੱਗਦੀ ਆ। ਤੁਸੀਂ ਇੱਥੇ ਆ ਕੇ ਟਰੈਕਟਰ ਚੈੱਕ ਕਰ ਸਕਦੇ ਹੋ। ਅੱਜ ਆਪਣੇ ਕੋਲੇ ਪੰਜ ਸਵਰਾਜ ਸੀ ਤੇ ਦੋ ਜੌਂਡੀਅਰ ਸੀਗੇ।
ਸੱਤੀ ਦਾ ਸੱਤੀ ਤੀਹ ਆ ਗਿਆ ਮਿੱਤਰੋ ਪੁਰਾਣਾ। ਐਨ ਸੀ ਇਕਤਾਲੀ ਸਵਰਾਜ ਆਪਣਾ, ਸੌਰੀ, ਆਈਸ਼ਰ ਸਵਰਾਜ ਨਿਕਲ ਗਿਆ ਮੂੰਹ 'ਚ ਸਵਰਾਜ ਚੜਿਆ ਪਿਆ, ਨੜਿਨਵੇਂ ਮਾਡਲ ਆ। ਤੇ ਆਹ ਸਵਰਾਜ ਖੜਾ ਇੱਧਰ, ਟਰਾਈ ਚੱਲੀ ਜਾਂਦੀ ਇਹਦੀ। ਤੇ ਸੱਤ ਸੌ ਪੈਂਤੀ ਫਾਰਮ ਟਰੈਕ ਸੱਠ, ਤੁਹਾਨੂੰ ਦੱਸਿਆ ਵੀ ਸੱਠ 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 ਨੇ ਅੱਜ ਬਹੁਤ ਜ਼ਿਆਦਾ ਮੰਡੀ ਦੇ ਵਿੱਚ ਖੜਾ। ਬਾਰਾਂ ਮਾਡਲ ਆ, ਚਾਰ ਦਸ ਡਿਮਾਂਡ ਆ। ਤੇ ਮਹਿੰਦਰਾ ਦੋ ਸੌ ਪੈਂਹਠ ਡੀ I ਬਾਈ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ। ਕੋਕਾ ਪੀਸਾ ਬਚਾ ਜਿਹੜੇ ਨੂੰ ਵੀ ਚਾਹੀਦਾ ਇਹ ਤਾਂ ਖਰੀਦ ਸਕਦਾ। ਬਵੰਜਾ ਪੰਤਾਲੀ, ਇਹਦੀ ਵੀ ਡਿਮਾਂਡ ਬਹੁਤ ਵਧੀਆ ਹੈ ਨਾ। ਤੇ ਅੱਠ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਦੋ ਸੌ ਪਚੱਤਰ ਤੇ ਨੜਿਨਵੇਂ ਦੋ ਚਾਲੀ। ਤੇ ਸਕਾਊਟ ਖੜਾ ਮਿੱਤਰੋ ਚਾਲੀ ਦਾ, ਸਤਾਨਵੇਂ ਮਾਡਲ, ਡੇਢ ਲੱਖ ਰੁਪਿਆ ਡਿਮਾਂਡ ਆ। ਜੌਂਡੀਅਰ ਖੜਾ ਮਿੱਤਰੋ ਪੰਜਾਹ ਪੰਜਾਹ ਡੀ ਖੜਾ ਇੱਧਰਲੀ ਸਾਈਡ ਦੇ ਉੱਤੇ, ਵੀਹ ਮਾਡਲ ਆ, ਪੰਜ ਨੱਬੇ ਇਹਦੀ ਡਿਮਾਂਡ, ਇੱਕੀ ਦੀ ਕਾਪੀ ਆ। ਅਰਜਨ ਪੰਦਰਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਜਿਹੜੀ ਜੀ ਅਰਜਨ ਦੀ ਉਹ ਰੱਖੀ ਹੋਈ ਆ। ਤੇ ਆਹ ਇੱਕ ਨੰਬਰ ਪਲਾਟ ਵਾਲੇ ਬੰਦੇ ਨੇ, ਇਹਨਾਂ ਤੋਂ ਟਰੈਕਟਰ ਤੁਸੀਂ ਕਦੇ ਵੀ ਲਿਜਾ ਸਕਦੇ ਹੋ ਮਿੱਤਰੋ। ਤੇ ਇਹ ਤੋਂ ਬਾਅਦ ਹਾਲੈਂਡ ਸੱਤੀ ਤੀਹ, ਜਿਹੜੇ ਨੂੰ ਵੀਰ ਨੂੰ ਚਾਹੀਦਾ ਤਾਂ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ ਮਿੱਤਰੋ। ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਆ, ਤੇਈ ਮਾਡਲ ਆ ਤੇ ਅੱਠ ਪਚਵੰਜਾ ਡਿਮਾਂਡ ਜਿਹੜੀ ਇਸ ਟਰੈਕਟਰ ਦੀ ਉਹ ਰੱਖੀ ਹੋਈ ਆ। ਜਿਹੜੇ ਵੀ ਵੀਰ ਨੂੰ ਚਾਹੀਦਾ ਬਾਈ ਕੰਟੈਕਟ ਜਿਹੜਾ ਕਰ ਸਕਦੇ ਹੋ। ਬਾਕੀ ਵੀਡੀਓ ਕਰ ਦਿਓ। ਧੰਨਵਾਦ।